Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੀਂ ਸਵੇਰ ਦਿੱਤੀ ਪਰਮਾਤਮਾ ਨੇ, ਇਹ ਉਸਦੀ ਹੀ ਕਿਰਪਾ ਹੈ ਤੇ ਜੋ ਹੈ ਸ਼ੁਕਰਾਨਾ ਤਾਂ ਬਣਦਾ ਹੀ ਹੈ। ਤੇ ਇਹ ਜੋ ਹੈ ਕੁਦਰਤ ਦੇ ਨਜ਼ਾਰੇ, ਠੰਡੀਆਂ ਹਵਾਵਾਂ ਤੇ ਹਰਿਆਲੀ, ਚਾਰੇ ਪਾਸੇ ਕੁਦਰਤ ਦੀ ਅਮੀਰੀ ਦਾ ਨਜ਼ਾਰਾ ਤਾਂ ਵੇਖਣ ਨੂੰ ਮਿਲਦਾ ਹੀ ਹੈ। ਤੇ ਤੁਸੀਂ ਵੀ ਜੋ ਹੈ ਇਹ ਦ੍ਰਿਸ਼ ਨੂੰ ਵੇਖ ਸਕਦੇ ਹੋ ਤੇ ਮਹਿਸੂਸ ਕਰ ਸਕਦੇ ਹੋ ਕਿ ਇਸ ਟਾਈਮ ਜੋ ਹੈ ਕਿਵੇਂ ਫੀਲ ਹੁੰਦਾ ਹੈ। ਤੇ ਅੱਜ ਚੱਲੇ ਹਾਂ ਜੀ ਬਾਬਾ ਫਰੀਦ ਜੀ ਦੀ ਨਗਰੀ ਫਰੀਦਕੋਟ, ਤੇ ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਵੀ। ਤੇ ਬਸ ਜੀ ਉਹੀ ਜੋ ਹੈ ਕੁਦਰਤ ਦੇ ਨਜ਼ਾਰੇ, ਹਰਿਆਲੀ ਤੇ ਬਸ ਜੀ ਲੰਬੇ ਰਾਹ ਤੇ ਕਿਵੇਂ ਤੁਰੇ ਜਾਂਦੇ ਨੇ, ਤੇ ਕੋਈ ਆਉਂਦਾ ਹੈ ਤੇ ਕੋਈ ਜਾਂਦਾ ਹੈ। ਬਸ ਇਹ ਰਾਹ ਜੋ ਹੈ ਕਦੇ ਮੁੱਕਦੇ ਹੀ ਨਹੀਂ ਇਨਸਾਨ ਲਈ, ਹਮੇਸ਼ਾ ਜੋ ਹੈ ਤੁਰੇ ਹੀ ਜਾਂਦੇ ਨੇ। ਤੇ ਬਸ ਜੀ ਆਪਾਂ ਜੋ ਹੈ ਇਹੀ ਰਾਹਾਂ ਤੁਰਦੇ ਤੁਰਦੇ ਪਹੁੰਚ ਗਏ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ, ਜੋ ਕਿ ਫਰੀਦਕੋਟ ਵਿੱਚ ਹੈ। ਤੇ ਅੱਜ ਜੋ ਹੈ ਹਸਬੈਂਡ ਨੇ ਕੋਈ ਜੋ ਹੈ ਡਾਕਟਰ ਤੋਂ ਕੁਝ ਰਾਏ ਲੈਣੀ ਸੀਗੀ, ਫੇਸ 'ਤੇ ਸਕਾਰਸ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਤੇ ਉਸ ਲਈ ਅਸੀਂ ਜੋ ਆਏ ਸੀਗੇ ਇੱਥੇ ਆਏ ਸੀਗੇ। ਬਸ ਜੀ ਆਪਾਂ ਜੋ ਹੈ ਪਾਰਕਿੰਗ 'ਚ ਕੀਤੀ ਗੱਡੀ ਖੜ੍ਹੀ ਤੇ ਉਸ ਤੋਂ ਬਾਅਦ ਜੀ ਪਹੁੰਚੇ ਡਾਕਟਰ ਕੋਲ। ਸਭ ਤੋਂ ਪਹਿਲਾਂ ਜੀ ਰਜਿਸਟ੍ਰੇਸ਼ਨ ਹੁੰਦਾ ਹੈ, ਰਜਿਸਟ੍ਰੇਸ਼ਨ ਕਰਵਾਇਆ, 10 ਰੁਪਏ ਦੀ ਪਰਚੀ ਹੁੰਦੀ ਹੈ। ਤੇ ਜੋ ਹੈ ਬਹੁਤ ਸਪੈਸ਼ਲਿਸਟ ਤੇ ਜੋ ਹੈ ਡਾਕਟਰਸ ਨੇ ਇੱਥੇ, ਜੇ ਤੁਸੀਂ ਕਿਸੇ ਵੀ ਬਿਮਾਰੀ ਦਾ ਇਲਾਜ ਕਰਾਉਣਾ ਹੈ ਤਾਂ ਟ੍ਰੀਟਮੈਂਟ ਲੈ ਸਕਦੇ ਹੋ। ਤੇ ਇਸ ਤੋਂ ਬਾਅਦ ਜੀ ਆਪਾਂ ਆ ਗਏ ਜੀ ਬਾਬਾ ਫਰੀਦ ਜੀ ਦੀ ਜੋ ਹੈ ਗੁਰਦੁਆਰਾ ਟਿੱਲਾ ਸਾਹਿਬ। ਤੇ ਇੱਥੇ ਜੋ ਹੈ ਇੱਕ ਜੋ ਮੈਂ ਦੇਖੀ ਹਵੇਲੀ, ਤੇ ਮੈਂ ਇਸ ਨੂੰ ਕੈਪਚਰ ਕਰੇ ਬਿਨਾਂ ਨਹੀਂ ਰਹੀ, ਕਿਉਂਕਿ ਬਹੁਤ ਹੀ ਸੋਹਣੀ ਕਲਾਕ੍ਰਿਤੀ ਸੀ ਤੇ ਇਹ ਚੀਜ਼ਾਂ ਜੋ ਹੈ ਹੁਣ ਵੇਖਣ ਨੂੰ ਨਹੀਂ ਮਿਲਦੀਆਂ, ਤੇ ਇਹ ਹੈ ਆਪਣੀ ਅਮੀਰ ਵਿਰਾਸਤ। ਤੇ ਇਸ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਤੇ ਜਿੱਥੇ ਕਿ ਬਾਬਾ ਫਰੀਦ ਜੀ ਦੀ ਜਗ੍ਹਾ ਬਣੀ ਹੋਈ ਹੈ ਤੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਤੇ ਬਸ ਜੀ ਆਪਾਂ ਕੀਤੇ ਦਰਸ਼ਨ, ਤੇ ਦਰਸ਼ਨ ਕਰਕੇ ਆਪਾਂ ਜੋ ਹੈ ਪ੍ਰਸ਼ਾਦ ਲਿਆ ਤੇ ਮੱਥਾ ਟੇਕਿਆ ਤੇ ਅਰਦਾਸਾਂ ਕੀਤੀਆਂ, ਤੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਤਾਂ ਇਸੇ ਦੌਰਾਨ ਜੋ ਮੈਂ ਇੱਕ ਜੋ ਹੈ ਕੈਪਚਰ ਕੀਤਾ ਕਿ ਕਿਵੇਂ ਜੋ ਹੈ ਇੱਕ ਭਾਈ ਸਾਹਿਬ ਜੀ ਜੋ ਹੈ ਕਿਸੇ ਵਿਅਕਤੀ ਨੂੰ ਨਾਲ ਲੈ ਕੇ ਜਾ ਰਹੇ ਨੇ। ਪਤਾ ਨਹੀਂ ਇਹਨਾਂ ਦਾ ਕੀ ਰਿਸ਼ਤਾ ਹੈ, ਭਰਾਵਾਂ ਦਾ ਜਾਂ ਫਿਰ ਪਿਓ ਪੁੱਤ ਦਾ ਭਰਾ ਜੋ ਹੈ ਇਹਨਾਂ ਦਾ ਰਿਸ਼ਤਾ ਹੈ। ਤੇ ਕਿਵੇਂ ਜੋ ਹੈ ਰੱਬ ਦੀ ਮਾਰ ਹੈ ਕਿ ਬਸ ਕਿਵੇਂ ਬੰਦਾ ਹੰਕਾਰਿਆ ਫਿਰਦਾ ਹੈ ਤੇ ਪਰਮਾਤਮਾ ਕੁਝ ਵੀ ਕਰ ਸਕਦਾ ਹੈ, ਬਟ ਆਪਾਂ ਨੂੰ ਸ਼ੁਕਰ ਨਹੀਂ ਹੁੰਦਾ ਕਿ ਆਪਣਾ ਜੋ ਹੈ ਦਿਮਾਗ ਠੀਕ ਚੱਲਦਾ ਹੈ, ਹੱਥ ਪੈਰ ਠੀਕ ਚੱਲਦੇ ਨੇ, ਤੇ ਆਪਾਂ ਜੋ ਹੈ ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ। ਤੇ ਇਸ ਤੋਂ ਬਾਅਦ ਜੀ ਹੋ ਗਈ ਸੀ ਵਾਪਸੀ। ਤੇ ਇਹ ਹੈ ਜੋ ਬਾਜ਼ਾਰ ਦੀ ਰੌਣਕ ਹੈ, ਤੇ ਜੇ ਤੁਸੀਂ ਚੂੜੀਆਂ ਲੈਣੀਆਂ ਨੇ ਜਾਂ ਫਿਰ ਰਸੋਈ ਦਾ ਕੋਈ ਵੀ ਸਮਾਨ ਲੈਣਾ ਹੈ ਤਾਂ ਤੁਸੀਂ ਜੋ ਹੈ ਲੈ ਸਕਦੇ ਹੋ। ਇਹ ਜੋ ਬਿਰਧ ਬਾਬਾ ਜੀ ਲੱਗੇ ਹੋਏ ਸੀਗੇ, ਕੁਛ ਆਪਣਾ ਬਿਜ਼ਨਸ ਜੋ ਹੈ ਆਪਣਾ ਚਲਾ ਰਹੇ ਸੀਗੇ। ਵੇਖ ਕੇ ਹੁੰਦਾ ਹੈ ਕਿ ਬਸ ਕੋਈ ਮਜਬੂਰੀ ਹੀ ਹੁੰਦੀ ਹੈ, ਨਹੀਂ ਤਾਂ ਇਸ ਉਮਰ ਵਿੱਚ ਜੋ ਹੈ ਆਰਾਮ ਕਰਨ ਨੂੰ ਤਾਂ ਹਰ ਕਿਸੇ ਨੂੰ ਜੀਅ ਕਰਦਾ ਹੀ ਹੈ। ਅਤੇ ਬਹੁਤ ਜ਼ਿਆਦਾ ਗਰਮੀ ਸੀ, ਬਟ ਇਹ ਵਿਚਾਰੇ ਜੋ ਹੈ ਬੈਠੇ ਸੀਗੇ ਆਪਣੀਆਂ ਚੀਜ਼ਾਂ ਜੋ ਹੈ ਸੈੱਟ ਕਰਕੇ। ਅਤੇ ਅਸੀਂ ਜੋ ਹੈ ਅੱਜ ਕੁਛ ਵੀ ਪਰਚੇਸ ਨਹੀਂ ਕੀਤਾ ਕਿਉਂਕਿ ਸਾਡੇ ਕੋਲ ਟਾਈਮ ਘੱਟ ਸੀਗਾ ਅਤੇ ਇੱਕ ਜੋ ਹੈ ਗਰਮੀ ਵੀ ਬਹੁਤ ਜ਼ਿਆਦਾ ਸੀਗੀ। ਹੁਣ ਜੋ ਹੈ ਮੌਸਮ ਬਹੁਤ ਚੇਂਜ ਹੋ ਗਿਆ। ਅਤੇ ਇੱਧਰ ਬੀਬੀਆਂ ਬੈਠੀ ਸੀਗੀਆਂ ਆਪਣਾ ਦੁੱਖ ਸੁੱਖ ਕਰਨ ਅਤੇ ਇਹਨਾਂ ਦੇ ਮੈਨੂੰ ਲੱਗਦਾ ਹੈ ਸਟਾਲ ਲੱਗੇ ਹੋਏ ਸੀਗੇ ਅਤੇ ਕੋਈ ਗਾਹਕ ਨਹੀਂ ਸੀ, ਤਾਂ ਇਸ ਕਰਕੇ ਆਪਣੇ ਜੋ ਹੈ ਦੁੱਖ ਸੁੱਖ ਹੀ ਵੰਡਣ ਲੱਗ ਪਈਆਂ। ਅਤੇ ਬਸ ਜੀ ਇਹ ਸਾਹਮਣੇ ਜੋ ਹੈ ਹਵੇਲੀ ਦਾ ਨਜ਼ਾਰਾ ਤੁਸੀਂ ਵੇਖ ਸਕਦੇ ਹੋ, ਜੋ ਮੈਂ ਤੁਹਾਨੂੰ ਪਹਿਲਾਂ ਵੀ ਵਿਖਾਇਆ ਸੀਗਾ। ਬਸ ਜੀ ਇਸ ਤੋਂ ਬਾਅਦ ਆਪਾਂ ਪਹੁੰਚੇ ਪਾਰਕਿੰਗ 'ਚ ਅਤੇ ਆਪਣੀ ਲਈ ਗੱਡੀ ਅਤੇ ਆਪਣੀ ਗੱਡੀ ਲੈ ਕੇ ਜੀ ਆਪਾਂ ਹੋ ਗਏ ਵਾਪਸੀ ਲਈ ਤਿਆਰ। ਅਤੇ ਰਾਹ ਵਿੱਚ ਜੋ ਹੈ ਮਿੱਟੀ ਦੇ ਭਾਂਡੇ, ਤੰਦੂਰ ਅਤੇ ਜੋ ਹੈ ਗਮਲਿਆਂ ਦਾ ਬਾਜ਼ਾਰ ਲੱਗਿਆ ਹੋਇਆ ਸੀਗਾ ਅਤੇ ਆਪਾਂ ਪਹੁੰਚ ਗਏ ਸਾਦਕ। ਅਤੇ ਬਸ ਜੀ ਇਹ ਸਾਦਕ ਦੀ ਰੌਣਕ ਵੀ ਤੁਸੀਂ ਵੇਖ ਲਓ ਜੀ। ਬਸ ਆਪਾਂ ਜੋ ਹੈ ਨਹਿਰਾਂ ਨੂੰ ਟੱਪਦੇ ਹੋਏ, ਰਾਹਾਂ ਨੂੰ ਟੱਪਦੇ ਹੋਏ ਆਪਾਂ ਪਹੁੰਚ ਗਏ ਆਪਣੇ ਪਿੰਡ, ਆਪਣੇ ਸੋਹਣੇ ਪਿੰਡ 'ਚ। ਅਤੇ ਆਪਣਾ ਪਿੰਡ ਤਾਂ ਹੈ ਹੀ ਸੋਹਣਾ, ਇਸ 'ਚ ਕੋਈ ਸ਼ੱਕ ਨਹੀਂ ਹੈ। ਸਾਹਮਣੇ ਹੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੁੰਦੇ ਨੇ।
ਬਸ ਜੀ ਹੁਣ ਬਣਾਉਣ ਲੱਗੇ ਹਾਂ ਪੁਦੀਨੇ ਦੀ ਚਟਨੀ। ਬਹੁਤ ਹੀ ਸਿੰਪਲ ਹੈ ਅਤੇ ਗਰਮੀਆਂ ਵਿੱਚ ਸਾਨੂੰ ਜ਼ਰੂਰ ਜੋ ਹੈ ਪੁਦੀਨਾ ਯੂਜ਼ ਕਰਨਾ ਚਾਹੀਦਾ ਹੈ। ਇਸ ਦੀ ਤਸੀਰ ਜੋ ਹੈ ਠੰਡੀ ਹੁੰਦੀ ਹੈ ਅਤੇ ਬਹੁਤ ਚੰਗਾ ਹੈ। ਅਤੇ ਆਪਾਂ ਜੀ ਬਸ ਇਸ 'ਚ ਐਡ ਕਰਨਾ ਹੈ ਪੁਦੀਨਾ ਅਤੇ ਪਿਆਜ਼, ਹਰੀਆਂ ਮਿਰਚਾਂ ਅਤੇ ਟਮਾਟਰ ਨੂੰ ਮਿਕਸ ਕਰਕੇ ਇਸ 'ਚ ਜੋ ਹੈ ਆਪਾਂ ਪਾਉਣਾ ਹੈ ਸਾਬਤ ਜੀਰਾ ਅਤੇ ਨੂਣ ਪਾਉਣਾ ਹੈ ਅਤੇ ਲਾਲ ਮਿਰਚਾਂ ਪਾ ਕੇ ਇਸ ਨੂੰ ਕਰਨਾ ਹੈ ਗ੍ਰਾਇੰਡ। ਅਤੇ ਇੱਕ ਚੰਗੀ ਬਿਹਤਰੀਨ ਜੋ ਹੈ ਸਭ ਚਟਨੀ ਬਣ ਕੇ ਆਪਣੇ ਲਈ ਤਿਆਰ ਹੋ ਚੁੱਕੀ ਹੈ। ਇਸ ਤੋਂ ਬਾਅਦ ਜੀ ਆਪਾਂ ਜੋ ਹੈ ਪੁਦੀਨੇ ਦੀ ਚਟਨੀ ਬਣਾਈ ਸੀ, ਅਗਲੇ ਦਿਨ ਦਾ ਵਿਊ ਹੈ ਇਹ। ਮੈਂ ਕੀ ਕੀਤਾ, ਜੋ ਇਸ ਦੀਆਂ ਡੰਡੀਆਂ ਨੇ ਉਸ ਨੂੰ ਜੋ ਹੈ ਇਵੇਂ ਬੂਟੇ ਦੀ ਜੜ੍ਹ 'ਚ ਖਿਲਾਰ ਕੇ ਉਸ 'ਤੇ ਜੋ ਹੈ ਥੋੜ੍ਹੀ ਜਿਹੀ ਮਿੱਟੀ ਪਾਤੀ, ਕਿਉਂਕਿ ਮੈਂ ਪਿਛਲੀ ਵਾਰ ਵੀ ਜੋ ਹੈ ਇਸ ਤਰ੍ਹਾਂ ਟਰਾਈ ਕੀਤਾ ਸੀ ਅਤੇ ਜੋ ਹੈ ਇਹ ਡੰਡੀਆਂ ਫੁੱਟੀਆਂ ਹੋਈਆਂ ਸੀਗੀਆਂ ਅਤੇ ਪੁਦੀਨਾ ਜੋ ਹੈ ਉੱਗ ਆਇਆ ਸੀ। ਅਤੇ ਮੈਂ ਐਤਕੀ ਜੋ ਹੈ ਟਰਾਈ ਕੀਤਾ। ਅਤੇ ਇਸ ਤੋਂ ਬਾਅਦ ਜੀ ਮਿੱਟੀ ਪਾ ਕੇ ਆਪਾਂ ਪਾਤਾ ਪਾਣੀ। ਅਤੇ ਇਸ ਤੋਂ ਬਾਅਦ ਆਪਾਂ ਆ ਗਏ ਕਿਚਨ 'ਚ, ਕਿਉਂਕਿ ਅੱਜ ਜੋ ਹੈ ਦੁਪਹਿਰ ਦਾ ਟਾਈਮ ਸੀਗਾ ਅਤੇ ਬਣਾਉਣੀਆਂ ਸੀਗੀਆਂ ਸੇਵੀਆਂ ਮਿੱਠੀਆਂ। ਪਹਿਲਾਂ ਮੈਂ ਸੋਚਿਆ ਕਿ ਨਮਕੀਨ ਬਣਾਵਾਂ, ਬਟ ਟਾਈਮ ਥੋੜ੍ਹਾ ਸੀਗਾ, ਜੋ ਹੈ ਲੰਚ ਟਾਈਮ ਥੋੜ੍ਹਾ ਜਿਹਾ ਲੇਟ ਹੋ ਗਿਆ ਅਤੇ ਫਟਾਫਟ ਜੋ ਹੈ ਆਪਾਂ ਅੱਜ ਜੋ ਹੈ ਦੁੱਧ ਵਾਲੀਆਂ ਸੇਵੀਆਂ, ਸੇਵਈਆਂ ਜਾਂ ਫਿਰ ਤੁਸੀਂ ਮਿੱਠੀਆਂ ਸੇਵੀਆਂ ਕਹਿ ਸਕਦੇ ਹੋ। ਅਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਥੋੜ੍ਹੇ ਜਿਹੇ ਦੇਸੀ ਘਿਓ 'ਚ ਪਾ ਕੇ ਇਸ ਨੂੰ ਜੋ ਹੈ ਥੋੜ੍ਹਾ ਜਿਹਾ ਰੋਸਟ ਕੀਤਾ, ਥੋੜ੍ਹਾ ਜਿਹਾ ਭੁੰਨਿਆ, ਕਿਉਂਕਿ ਹੈ ਤਾਂ ਇਹ ਰੋਸਟਿਡ ਸੀਗੀਆਂ, ਬਟ ਮੈਨੂੰ ਲੱਗਿਆ ਕਿ ਥੋੜ੍ਹਾ ਜਿਹਾ ਮੈਂ ਭੁੰਨਾਂਗੀ ਤਾਂ ਟੇਸਟ 'ਚ, ਫਲੇਵਰ 'ਚ ਚੇਂਜ ਆਏਗਾ। ਅਤੇ ਇਸ ਤੋਂ ਬਾਅਦ ਜੀ ਆਪਾਂ ਥੋੜ੍ਹੀ ਜਿਹੀ ਘੱਟ ਲੱਗੀਆਂ ਅਤੇ ਹੋਰ ਪਾ ਲਈਆਂ ਅਤੇ ਇਸ ਨੂੰ ਚੰਗੀ ਜਿਹੀ ਤਰ੍ਹਾਂ ਜੋ ਹੈ 1 ਮਿੰਟ ਮੈਂ ਇਸ ਨੂੰ ਜੋ ਹੈ ਰੋਸਟ ਕੀਤਾ। ਅਤੇ ਉਸ ਤੋਂ ਬਾਅਦ ਜੀ ਆਪਾਂ ਪਾਉਣੀ ਹੈ ਇਸ 'ਚ ਖੰਡ, ਜਿੰਨਾ ਤੁਸੀਂ ਮਿੱਠਾ ਚਾਹੁੰਦੇ ਹੋ। ਅਤੇ ਇਸ ਤੋਂ ਬਾਅਦ ਜੀ ਆਪਾਂ ਇਸ ਨੂੰ ਦੁੱਧ 'ਚ ਦੁੱਧ ਪਾ ਕੇ ਸਿਰਫ 2 ਮਿੰਟ ਜੋ ਹੈ ਇਸ ਨੂੰ ਉਬਾਲਿਆ ਹੈ। ਬਸ ਇਸ 'ਚ ਜੋ ਹੈ 2-3 ਉਬਾਲੀਆਂ ਦਿੱਤੀਆਂ ਤੇ ਜੋ ਹੈ ਮਿੱਠੀਆਂ ਸੇਮੀਆਂ ਬਣ ਕੇ ਤਿਆਰ ਸੀਗੀਆਂ। ਦੁੱਧ ਘੱਟ ਲੱਗਿਆ ਤੇ ਦੁੱਧ ਹੋਰ ਵੀ ਐਡ ਕਰ ਲਿਆ। ਬਸ ਜੀ ਸੇਮੀਆਂ 'ਚ ਆਇਆ ਉਬਾਲਾ ਤੇ ਉਸ ਤੋਂ ਬਾਅਦ ਜੀ ਆਪਾਂ ਇਸ ਨੂੰ ਕਰਨਾ ਹੈ ਸਰਵ, ਕਿਉਂਕਿ ਸਾਰੇ ਜੋ ਹੈ ਵੇਟ ਕਰ ਰਹੇ ਸੀਗੇ ਸੇਮੀਆਂ ਦਾ। ਤੇ ਬਸ ਜੀ ਬੋਲ 'ਚ ਪਾ ਕੇ, ਕੌਲੀਆਂ 'ਚ ਪਾ ਕੇ ਸਭ ਨੂੰ ਜੋ ਹੈ ਡੈਕੋਰੇਟ ਕਰਕੇ ਆਪਾਂ ਜੋ ਹੈ ਕੱਟ ਕੇ ਬਦਾਮ ਰੱਖੇ ਹੋਏ ਸੀਗੇ ਤੇ ਬਸ ਉਹਨਾਂ ਨੂੰ ਵੀ ਜੋ ਹੈ ਇਹਨਾਂ ਕੌਲੀਆਂ 'ਤੇ ਇਹ ਸੇਮੀਆਂ ਨਾਲ ਜੋ ਹੈ ਸਰਵ ਕੀਤਾ ਤੇ ਸਾਰਿਆਂ ਨੂੰ ਜੋ ਹੈ ਸੇਮੀਆਂ ਬਹੁਤ ਪਸੰਦ ਆਈਆਂ। ਤੁਸੀਂ ਵੀ ਟਰਾਈ ਕਰ ਸਕਦੇ ਹੋ, ਵਧੀਆ ਹੁੰਦੀਆਂ ਨੇ ਤੇ ਸਿਹਤ ਲਈ ਵੀ ਬੈਨੀਫਿਟ ਨੇ ਇਸ ਸੇਮੀਆਂ ਦੇ, ਤੇ ਤੁਸੀਂ ਜੋ ਹੈ ਇਸ ਨੂੰ ਜ਼ਰੂਰ ਟਰਾਈ ਕਰੋਗੇ। ਤੇ ਬਸ ਜੀ ਇਸ ਨੂੰ ਜੋ ਹੈ ਹੁਣ ਸਜਾ ਲੈਂਦੇ ਹਾਂ ਬਦਾਮਾਂ ਨਾਲ। ਆਪਣੇ ਕੋਲ ਜੋ ਆਪਸ਼ਨ ਹੁੰਦਾ ਹੈ ਆਪਾਂ ਉਹੀ ਯੂਜ਼ ਕਰਦੇ ਹਾਂ। ਜ਼ਿਆਦਾ ਜੋ ਹੈ ਤਾਮ ਝਾਮ ਕਰਨ ਦੀ ਆਪਾਂ ਨੂੰ ਆਦਤ ਨਹੀਂ ਹੈ ਤੇ ਆਪਣੇ ਜੋ ਘਰ ਵਿੱਚ ਅਵੇਲੇਬਲ ਹੁੰਦਾ ਹੈ ਆਪਾਂ ਉਹੀ ਯੂਜ਼ ਕਰਦੇ ਹਾਂ। ਤੇ ਬਦਾਮ ਸੀਗੇ ਤੇ ਆਪਾਂ ਡੈਕੋਰੇਟ ਕਰਤੇ, ਵਰਨਾ ਆਪਾਂ ਸਿੰਪਲ ਵੀ ਖਾ ਸਕਦੇ ਹਾਂ। ਸੈਕਿੰਡ ਰੈਸਿਪੀ ਜੀ ਹੁਣ ਕਰਾਂਗੇ ਸ਼ੇਅਰ ਤੁਹਾਡੇ ਨਾਲ ਹਰੀਆਂ ਮਿਰਚਾਂ ਦਾ ਅਚਾਰ। ਬਹੁਤ ਜੋ ਹੈ ਈਜ਼ੀ ਪ੍ਰੋਸੈਸ ਹੈ। ਮੈਂ ਮਿਰਚਾਂ ਨੂੰ ਕੱਟ ਕੇ ਰੱਖ ਲਿਆ ਸੀਗਾ। ਬਸ ਇਸ 'ਚ ਜੋ ਹੈ ਹੁਣ ਆਪਾਂ ਮਸਾਲਾ ਫਿਲ ਕਰਨਾ ਹੈ, ਤਾਂ ਆਪਾਂ ਇਸ ਮਸਾਲੇ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਮੈਂ ਇਸ 'ਚ ਪਾਉਣ ਲਈ ਲਿਆ ਹੈ 1 ਚਮਚਾ ਜਵੈਣ ਦਾ ਤੇ ਜੋ ਹੈ ਅੱਧਾ ਚਮਚਾ ਮੈਂ ਲਿਆ ਸੀਗਾ ਮੇਥਿਆਂ ਦਾ ਤੇ ਥੋੜ੍ਹੀ ਜਿਹੀ ਕਲੌਂਜੀ ਲਈ ਹੈ ਤੇ ਥੋੜ੍ਹੀ ਜਿਹੀ ਹਿੰਗ ਪਾਉਣੀ ਹੈ ਤੇ ਬਸ ਜੀ 1 ਚਮਚਾ ਜੋ ਲੈਣਾ ਹੈ ਜੀਰੇ ਦਾ ਤੇ ਜੋ ਹੈ ਅੱਧੇ ਚਮਚੇ ਤੋਂ ਵੀ ਘੱਟ ਮੈਂ ਜੋ ਲਈ ਸੀਗੀ ਜਵੈਣ ਲਈ ਸੀਗੀ ਤੇ ਕਾਲੀਆਂ ਮਿਰਚਾਂ ਤੇ ਰਾਈ ਐਡ ਕਰਨੀ ਹੈ। ਤੇ ਸਾਰੇ ਜੋ ਇਹ ਮਸਾਲੇ ਨੇ ਇਹ ਜੋ ਹੈ ਆਪਾਂ ਡਰਾਈ ਰੋਸਟ ਕਰਨੇ ਨੇ ਤਵੇ ਤੇ, ਕਿਉਂਕਿ ਇਸ ਨਾਲ ਜੋ ਹੈ ਜੇ ਰੋਸਟ ਕਰਦੇ ਹਾਂ ਤਾਂ ਅਚਾਰ ਜੋ ਹੈ ਕਾਫੀ ਸਮੇਂ ਤੱਕ ਜੋ ਹੈ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਅਚਾਰ ਜੋ ਹੈ ਖਰਾਬ ਨਹੀਂ ਹੁੰਦਾ ਤੇ ਜੋ ਮਸਾਲਿਆਂ ਦਾ ਫਲੇਵਰ ਵੀ ਬਹੁਤ ਖਿੜ ਕੇ ਬਾਹਰ ਆਉਂਦਾ ਹੈ। ਤੇ ਬਸ ਜੀ ਆਪਾਂ ਜੋ ਹੈ ਸਾਰੇ ਮਸਾਲਿਆਂ ਨੂੰ ਤਵੇ ਤੇ ਕਰਾਂਗੇ ਰੋਸਟ। ਤੇ ਬਸ ਜੀ ਇਹ ਜੋ ਹੈ ਆਪਾਂ ਤਵਾ ਗਰਮ ਕਰ ਲਿਆ ਸੀਗਾ ਤੇ ਇਸ ਨੂੰ ਜੋ ਹੈ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਰਾਮ-ਆਰਾਮ ਨਾਲ ਜੋ ਹੈ ਮਸਾਲੇ ਨੂੰ ਕਰਨਾ ਹੈ ਰੋਸਟ। ਤੇ ਧਿਆਨ ਦੇਣਾ ਹੈ ਕਿ ਮਸਾਲਾ ਕਿਤੇ ਸੜ ਹੀ ਨਾ ਜਾਏ, ਕਿਉਂਕਿ ਜੇ ਮਸਾਲਾ ਸੜ ਗਿਆ ਤਾਂ ਸਾਰੀ ਮਿਹਨਤ ਜੋ ਹੈ ਆਪਣੀ ਖੂਹ 'ਚ ਪੈ ਜਾਣੀ ਹੈ। ਤੇ ਬਸ ਜੀ ਆਪਾਂ ਜੋ ਹੈ ਮਸਾਲੇ ਨੂੰ ਕਰ ਲਿਆ ਸੀਗਾ ਡਰਾਈ ਰੋਸਟ ਤੇ ਇਸ ਨੂੰ ਠੰਡਾ ਕਰਨ ਲਈ ਆਪਾਂ ਜੋ ਹੈ ਇਸ ਨੂੰ ਇੱਕ ਪਰਾਤ 'ਚ ਪਾ ਕੇ ਰੱਖਤਾ, ਕਿਉਂਕਿ ਇਸ ਨੂੰ ਗ੍ਰਾਈਂਡ ਕਰਨਾ ਹੈ ਤੇ ਆਪਾਂ ਜੋ ਹੈ ਗਰਮ ਮਸਾਲੇ ਨੂੰ ਗ੍ਰਾਈਂਡ ਨਹੀਂ ਕਰਨਾ, ਇਸ ਨੂੰ ਠੰਡਾ ਹੋਣ ਤੇ ਹੀ ਜੋ ਹੈ ਗ੍ਰਾਈਂਡ ਕਰਨਾ ਹੈ। ਤੇ ਬਸ ਜੀ ਜੋ ਹੈ ਠੰਡਾ ਹੋਣ ਤੋਂ ਬਾਅਦ ਆਪਾਂ ਜੀ ਇਸ ਨੂੰ ਕਰ ਲਿਆ ਗ੍ਰਾਈਂਡਰ 'ਚ ਗ੍ਰਾਈਂਡ ਤੇ ਇਸ ਦਾ ਬਣਾ ਲਿਆ ਇੱਕ ਪਾਊਡਰ। ਤੇ ਪਾਊਡਰ ਬਣਾਉਣ ਤੋਂ ਬਾਅਦ ਇਸ 'ਚ ਪਾਉਣੀ ਹੈ ਜੀ 1 ਚਮਚਾ ਹਲਦੀ ਤੇ 1 ਚਮਚਾ ਜਾਂ ਅੱਧਾ ਚਮਚਾ ਤੁਸੀਂ ਲਾਲ ਮਿਰਚਾਂ ਦੀ ਪਾ ਸਕਦੇ ਹੋ ਤੇ ਜੋ ਹੈ 1 ਚਮਚਾ ਆਪਾਂ ਪਾਉਣਾ ਹੈ ਨੂਣ, ਨਮਕ ਪਾਉਣਾ ਹੈ। ਤੇ ਬਸ ਜੀ ਇਸ ਨੂੰ ਚੰਗੀ ਤਰ੍ਹਾਂ ਜੋ ਹੈ ਮਿਕਸ ਕਰ ਲਾਂਗੇ ਕਿ ਕਿਤੇ ਵੀ ਵੱਧ ਘੱਟ ਜੋ ਹੈ ਨੂਣ ਮਿਰਚ ਨਾ ਹੋ ਜਾਵੇ, ਕਿਉਂਕਿ ਇਸ ਨਾਲ ਜੋ ਹੈ ਕਈ ਵਾਰ ਜੋ ਹੈ ਆਪਾਂ ਚੰਗੀ ਤਰ੍ਹਾਂ ਮਿਕਸ ਨਹੀਂ ਕਰਦੇ ਤਾਂ ਕਿਸੇ ਜਗ੍ਹਾ ਜੋ ਹੈ ਨੂਣ ਜ਼ਿਆਦਾ ਹੋ ਜਾਂਦਾ ਹੈ ਤੇ ਕਈ ਜਗ੍ਹਾ ਨੂਣ ਜੋ ਹੈ ਘੱਟ ਹੋ ਜਾਂਦਾ ਹੈ, ਤੇ ਚੰਗੀ ਤਰ੍ਹਾਂ ਮਿਕਸ ਕਰਨਾ ਬਹੁਤ ਜ਼ਰੂਰੀ ਹੈ। ਤੇ ਆਪਾਂ ਜੀ ਬਸ ਸਾਰੇ ਮਸਾਲੇ ਨੂੰ ਜੋ ਹੈ ਆਪਾਂ ਚੀਰ ਕੇ ਰੱਖੀ ਹੋਈਆਂ ਸੀਗੀਆਂ ਮਿਰਚਾਂ, ਤੇ ਆਪਾਂ ਜੋ ਹੈ ਚੰਗੀ ਤਰ੍ਹਾਂ ਮਸਾਲੇ ਨੂੰ ਭਰ ਦੇਣਾ ਹੈ। ਇਸ ਨਾਲ ਮਸਾਲੇ ਦਾ ਬਹੁਤ ਸਵਾਦ ਜੋ ਹੈ ਫਲੇਵਰ ਆਉਂਦਾ ਹੈ। ਤੇ ਬਸ ਜੀ ਆਪਾਂ ਜੋ ਹੈ ਇਹ ਕਰ ਲਈਆਂ ਫਿਲ। ਤੇ ਇਸ ਤੋਂ ਬਾਅਦ ਜੀ ਆਪਾਂ ਦੂਜੇ ਪਾਸੇ ਇੱਕ ਪੈਨ 'ਚ ਕਰਨਾ ਹੈ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਗਰਮ, ਤੇ ਬਸ ਜੀ ਇਹ ਵੀ ਆਪਾਂ ਜੋ ਹੈ ਮਿਰਚ ਦੇ ਅਚਾਰ 'ਚ ਹੀ ਪਾਉਣਾ ਹੈ। ਤੇ ਇਸ ਨੂੰ ਜੋ ਹੈ ਆਪਾਂ ਕਰ ਲਾਂਗੇ ਗਰਮ, ਕਿਉਂਕਿ ਆਪਾਂ ਜੋ ਹੈ ਜੋ ਕੱਚੇ ਤੇਲ ਦਾ ਟੇਸਟ ਹੁੰਦਾ ਹੈ ਉਹ ਕਈਆਂ ਨੂੰ ਚੰਗਾ ਨਹੀਂ ਲੱਗਦਾ, ਤੇ ਖਾਸ ਤੌਰ 'ਤੇ ਸਾਡੇ ਘਰ 'ਚ ਤਾਂ ਜੋ ਹੈ ਕੱਚੇ ਤੇਲ ਦੀ ਮਹਿਕ ਬਿਲਕੁਲ ਵੀ ਪਸੰਦ ਨਹੀਂ ਕੀਤੀ ਜਾਂਦੀ। ਤੇ ਮੈਂ ਜੋ ਹੈ ਇਸ ਨੂੰ ਗਰਮ ਕਰ ਲਿਆ ਤੇ ਥੋੜ੍ਹਾ ਜਿਹਾ ਠਾਰਨ ਤੋਂ ਬਾਅਦ ਹੀ ਮਿਰਚਾਂ ਨੂੰ ਪਾਇਆ ਸੀਗਾ, ਇਹ ਬਹੁਤਾ ਗਰਮ ਨਹੀਂ ਸੀ। ਤੇ ਬਸ ਜੀ ਚੰਗੀ ਤਰ੍ਹਾਂ ਜੋ ਹੈ ਮਿਰਚਾਂ ਨੂੰ ਕਰ ਲਾਂਗੇ ਮਿਕਸ। ਤੇ ਬਸ ਜੀ ਇਹ ਜੋ ਹੈ ਆਪਣਾ ਫਾਈਨਲ ਮਿਰਚਾਂ ਦਾ ਅਚਾਰ ਬਣ ਕੇ ਹੋ ਗਿਆ ਹੈ ਰੈਡੀ। ਤੇ ਹੁਣ ਜੋ ਹੈ ਮਿਰਚਾਂ ਨੂੰ ਠੰਡਾ ਕਰਕੇ ਹੀ ਆਪਾਂ ਜੋ ਹੈ ਕਿਸੇ ਵੀ ਕੰਟੇਨਰ 'ਚ ਜਾਂ ਮਰਤਬਾਨ 'ਚ ਪਾਉਣਾ ਹੈ, ਕਿਉਂਕਿ ਅਜੇ ਇਹ ਅਚਾਰ ਜੋ ਹੈ ਥੋੜ੍ਹਾ ਜਿਹਾ ਤੱਤਾ ਹੈ। ਜੇ ਆਪਾਂ ਤੱਤੇ ਅਚਾਰ ਨੂੰ ਕਿਸੇ ਵੀ ਕੰਟੇਨਰ 'ਚ ਪਾਉਂਦੇ ਹਾਂ ਤਾਂ ਉਹ ਮੋਇਸਚਰ ਕਰਕੇ ਖਰਾਬ ਹੋ ਸਕਦਾ ਹੈ। ਬਸ ਜੀ ਆਪਾਂ ਕਰਾਂਗੇ ਅਚਾਰ ਦੇ ਠੰਡੇ ਹੋਣ ਦਾ ਵੇਟ, ਤੇ ਉਸ ਤੋਂ ਬਾਅਦ ਜੀ ਆਪਾਂ ਕੱਚ ਦੇ ਜਾਰ 'ਚ ਇਸ ਨੂੰ ਜੋ ਹੈ ਟਰਾਂਸਫਰ ਕਰਨਾ ਹੈ। ਤੇ ਬਸ ਜੀ ਇਹ ਜੋ ਹੈ ਇੱਕ ਸਵਾਦਿਸ਼ਟ ਮਿਰਚ ਦਾ ਅਚਾਰ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਜ਼ਰੂਰ ਟਰਾਈ ਕਰਨਾ ਤੇ ਬਹੁਤ ਸਵਾਦਿਸ਼ਟ ਬਣਿਆ ਸੀਗਾ, ਸਾਰਿਆਂ ਨੇ ਬਹੁਤ ਤਾਰੀਫਾਂ ਕੀਤੀਆਂ। ਤੇ ਇਸ ਤੋਂ ਬਾਅਦ ਜੀ ਦੂਜੇ ਪਾਸੇ ਆਪਣੀ ਹੋ ਗਈ ਸੀਗੀ ਆਲੂਆਂ ਦੀ ਸਬਜ਼ੀ ਵੀ ਰੈਡੀ। ਤੇ ਬਸ ਜੀ ਹਰਾ ਧਨੀਆ ਹੀ ਪਾਉਣਾ ਸੀਗਾ। ਇਹ ਜੋ ਹੈ ਡਿਨਰ ਦੀ ਤਿਆਰੀ ਹੋ ਰਹੀ ਸੀਗੀ। ਬਸ ਜੀ ਆਪਾਂ ਕੱਟ ਕੇ ਜੋ ਹੈ ਹਰਾ ਧਨੀਆ ਪਾਇਆ ਤੇ ਬਸ ਜੀ ਫਾਈਨਲ ਜੋ ਹੈ ਇਕੱਲੇ ਆਲੂਆਂ ਦੀ ਅੱਜ ਜੋ ਹੈ ਸਬਜ਼ੀ ਬਣੀ ਸੀਗੀ। ਸਾਰੇ ਹੀ ਘਰ ਦੀ ਫੇਵਰੇਟ ਸਬਜ਼ੀ ਹੈ ਇਹ, ਤੇ ਖਾਸ ਤੌਰ 'ਤੇ ਜੋ ਹੈ ਬੱਚਿਆਂ ਨੂੰ ਤਾਂ ਬਹੁਤ ਪਸੰਦ ਆਉਂਦੀ ਹੈ। ਤੇ ਬਸ ਜੀ ਚੰਗੀ ਤਰ੍ਹਾਂ ਕਰਾਂਗੇ ਮਿਕਸ। ਤੇ ਉੱਧਰ ਜੋ ਹੈ ਦੂਜੇ ਪਾਸੇ ਹੋ ਰਹੀ ਸੀਗੀ ਪ੍ਰਸ਼ਾਦਿਆਂ ਦੀ ਤਿਆਰੀ। ਤੇ ਇਹ ਜੋ ਹੈ ਜੀ ਆਪਣੀ ਫਾਈਨਲ ਜੋ ਹੈ ਡਿਨਰ ਥਾਲੀ ਤਿਆਰ ਹੋ ਚੁੱਕੀ ਹੈ। ਤੇ ਫਾਈਨਲ ਡਿਨਰ ਕਰਨ ਤੋਂ ਬਾਅਦ ਜੀ ਹੋ ਗਈ ਈਵਨਿੰਗ ਵਾਕ। ਤੇ ਜੇ ਸਾਡੀ ਵੀਡੀਓ ਤੁਹਾਨੂੰ ਕਿਸੇ ਵੀ ਐਂਗਲ ਤੋਂ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ।